ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇ ਦੇ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਹਰਦੋ ਸੰਨੀ ਰੋਡ ਇੱਕ ਰੈਸਟੋਰੈਂਟ ਦੇ ਵਿੱਚੋਂ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਪੰਜਾਬ ਪੁਲਿਸ ਗੁਰਦਾਸਪੁਰ ਨੇ ਛਾਪਾਮਾਰੀ ਕੀਤੀ ਤੇ ਉਸ ਦੌਰਾਨ ਚਾਰ ਜੋੜੇ ਫੜੇ ਗਏ। ਚਾਰ ਜੋੜਿਆਂ ਨੂੰ ਫੜ ਕੇ ਜਿਹੜਾ ਆ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਆ ਤੇ ਪੁੱਛਗਿੱਛ ਕਰਨੀ ਜਾਰੀ ਕਰ ਦਿੱਤੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਡੀਐਸਪੀ ਨੇ ਦੱਸਿਆ ਕਿ ਇਹ ਚਾਰ ਜੋੜੇ ਜਿਹੜੇ ਆ ਮੌਕੇ ਤੇ ਇਸ ਰੈਸਟੋਰੈਂਟ ਤੋਂ ਫੜੇ ਗਏ ਨੇ। ਇਹ ਰੈਸਟੋਰੈਂਟ ਕਿਸੇ ਨੇ ਆਪਣੇ ਘਰ ਦੇ ਵਿੱਚ ਹੀ ਜਿਹੜਾ ਆ ਉਹ ਬਣਾਇਆ ਹੋਇਆ ਸੀ ਤੇ ਇੱਥੇ ਜਿਹੜਾ ਆ ਇਹ ਕੰਮ ਚੱਲਦਾ ਪਿਆ ਸੀ ਤੇ ਜਦੋਂ ਗੁਪਤ ਸੂਚਨਾ ਮਿਲੀ ਤਾਂ ਅਸੀਂ ਅੱਜ ਜਦੋਂ ਇੱਥੇ ਰੇਡ ਕੀਤੀ ਤਾਂ ਇਹ ਚਾਰ ਜੋੜੇ ਜਿਹੜੇ ਆ ਸਾਨੂੰ ਇੱਥੋਂ ਮਿਲੇ ਨੇ। ਬਾਕੀ ਜੋ ਵੀ ਇਹਨਾਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ। ਅਜੇ ਤੱਕ ਹੋਟਲ ਮਾਲਕ ਦੇ ਨਾਂ ਦਾ ਨਹੀਂ ਪਤਾ ਲੱਗਿਆ ਹੈ ਕੀ ਹੈ।
ਇਹ ਇੱਕ ਘਰ ਵਿੱਚ ਹੀ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੇਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹ ਉਹਨਾਂ ਨੂੰ ਅਰੈਸਟ ਕੀਤਾ ਵਾ ਤੇ ਹੁਣ ਪੁੱਛ ਪੜਤਾਲ ਕਰ ਰਹੇ।
ਕਿਹਦਾ ਹੋਟਲ ਸੀ?
ਇਹਦਾ ਅੱਜ ਹੋਟਲ ਦੇ ਮਾਲਕ ਦਾ ਵੀ ਨਾਂ ਪਤਾ ਕਰਨਾ, ਅੱਜ ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੌਣ ਇਹਦਾ ਮਾਲਕ ਆ, ਕਿਰਾਏ ਤੇ ਆ ਕਿ ਉਸਦਾ ਆਪਣਾ ਵਾ, ਇਹ ਸਾਰਾ ਕੁਝ ਅੱਜ ਵੈਰੀਫਾਈ ਕਰਨਾ। ਅਜੇ ਜਸਟ ਹੁਣੇ ਅਸੀਂ ਆਏ ਹਾਂ ਤੇ ਹੁਣੇ ਰਾਉਂਡ ਅਪ ਕੀਤਾ।
ਲੰਬੇ ਸਮੇਂ ਤੋਂ ਚੱਲ ਰਿਹਾ ਸਰ?
ਨਹੀਂ, ਅਜੇ ਵੈਰੀਫਾਈ ਕਰਦੇ ਹਾਂ, ਸਾਨੂੰ ਤਾਂ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇ ਅਸੀਂ ਐਕਸ਼ਨ ਕਰ ਦਿੱਤੇ।
ਹੋਟਲ ਮਾਲਕ ਤੇ ਵੀ ਕਾਰਵਾਈ ਕੀਤੀ ਜਾਏਗੀ।
ਬਿਲਕੁਲ ਕੀਤੀ ਜਾਵੇਗੀ।
ਕੀ ਨਾਂ ਹੋਟਲ ਦਾ ਸਰ?
ਸਰ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ?
ਚਾਰ ਲੜਕੇ ਤੇ ਚਾਰ ਲੜਕੀਆਂ।
ਹੋਟਲ ਦਾ ਨਾਂ ਕੀ ਸਰ?
ਨੋ, ਹੋਟਲ ਦਾ ਨਾਂ ਤਾਂ ਕੋਈ ਮਾੜਾ ਜਿਹਾ ਲਾਇਆ ਹੋਇਆ ਬਾਹਰ ਫਰੈਂਡ ਦਾ ਇੱਕ ਬੋਰਡ ਜਿਹਾ ਛੋਟਾ ਜਿਹਾ ਹੈ ਤੇ ਬੇਸਿਕਲੀ ਘਰ ਹੀ ਹੈ, ਘਰ ਨੂੰ ਥੋੜ੍ਹਾ ਉਹ ਕੀਤਾ ਹੋਇਆ ਮੋਡੀਫਾਈ।
ਸਾਰੇ ਤਰਾਜੋ ਗੱਲ ਚ ਹੀ।
ਹਾਂ, ਸਾਰੇ ਤਰਾਜੂ ਗੱਲ।
ਠੀਕ ਹੈ ਜੀ।